ਪਿੰਡ ਚੁੰਘਾਂ, ਜੋ ਕਿ ਹਲਕਾ ਪੈਂਦਾ ਗਾ ਤੇ ਇਸ ਨੂੰ ਸਹਿਣਾ ਬਲਾਕ ਪੈਂਦਾ, ਜਿਹਦੇ ਵਿੱਚ ਇੰਟਰਫੇਰੈਂਸ ਆ ਜਿਹੜੀ ਲਾਭ ਸਿੰਘ ਉਗੋਕੇ ਐਮਐਲਏ, ਜੋ ਕਿ ਆਮ ਆਦਮੀ ਪਾਰਟੀ ਦੇ ਨੇ, ਔਰ ਇੱਥੋਂ ਦੇ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ ਪੰਡੋਰੀ ਜੀ, ਉਹਨਾਂ ਦਾ ਵੀ ਜਿਹੜੀ ਇਹ ਕਨਸਟੀਚੂਐਂਸੀ ਜਿਹੜੀ ਹੈ ਕਿ ਸਾਰਾ ਉਹਦੇ ਵਿੱਚ ਇਹ ਇਹਨਾਂ ਨੂੰ ਹਲਕਾ ਪੈਂਦਾ। ਮੇਰੇ ਨਾਲ ਸਾਡੇ ਭਰਾ ਸਰਪੰਚ ਹਰਦੀਪ ਸਿੰਘ ਔਰ ਪੰਚ ਸਾਡੇ ਜਗਦੀਪ ਸਿੰਘ ਔਰ ਇੱਕ ਸਾਡੀ ਭੈਣ ਸਰਬਜੀਤ ਕੌਰ ਵੀ ਪੰਚ, ਜੋ ਕਿ ਇਹਨਾਂ ਨਾਲ ਅਟੈਚ ਆ। ਇਹਨਾਂ ਦੇ ਵਿੱਚੋਂ ਕੀ ਹੋਇਆ ਕਿ ਲਾਭ ਸਿੰਘ ਉਗੋਕੇ, ਜਿਹੜੇ ਕਿ ਵਿਧਾਨ ਸਭਾ ਦੇ ਵਿੱਚ ਭਦੌੜ ਤੋਂ ਐਮਐਲਏ ਨੇ, ਔਰ ਸਾਡੇ ਹਲਕਾ ਮਹਿਲ ਕਲਾਂ ਤੋਂ ਐਮਐਲਏ ਕੁਲਵੰਤ ਸਿੰਘ ਪੰਡੋਰੀ ਨੇ, ਇਹਨਾਂ ਨੇ ਕੀ ਕਰਿਆ ਕਿ ਵੀ ਇਹ ਸਰਪੰਚ ਇੱਕ ਕਿਸੇ ਹੋਰ ਪਾਰਟੀ ਨਾਲ ਹੋਣ ਕਰਕੇ ਲਾ ਲਓ ਜਾਂ ਇਹ ਆਪਣੇ, ਪਹਿਲੀ ਗੱਲ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੁੰਦਾ। ਮੈਂ ਵੱਡੀ ਗੱਲ ਕਰਨੀ ਚਾਹੁੰਦਾ, ਇੱਕ ਪਿੰਡ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਜਿਹਨੂੰ ਉੱਨੀ ਸੌ ਚੁਰਾਨਵੇਂ ਦੇ ਐਕਟ ਦੇ ਰਾਹੀਂ ਚੁਣਿਆ ਜਾਂਦਾ। ਇਹਨਾਂ ਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ ਦੋਨੋਂ ਦੋਨੋਂ ਐਮਐਲਏ ਦੁਆਰਾ। ਟੋਟਲੀ ਫੁੱਲ ਰੱਜ ਕੇ ਇੰਟਰਫੇਰੈਂਸ ਕੀਤੀ ਜਾ ਰਹੀ ਹੈ ਇਹਦੇ ਵਿੱਚ। ਮੈਂ ਜਿਹੜੀ ਵੱਡੀ ਗੱਲ ਕਰਨੀ ਚਾਹੁੰਦਾ, ਪੂਰਨ ਤੌਰ ਤੇ ਜਿਹੜਾ ਵੱਡਾ ਹੱਥ ਆ ਕੁਲਵੰਤ ਸਿੰਘ ਪੰਡੋਰੀ ਐਮਐਲਏ ਔਰ ਜਿਹੜਾ ਲਾਭ ਸਿੰਘ ਉਗੋਕੇ ਸਹਿਣਾ ਬਲਾਕ ਕਰਕੇ ਇਹ ਜਿਹੜੇ ਟੇਲ ਤੇ ਪੈਂਦੇ ਪਿੰਡ ਨੇ ਬਾਰਡਰ ਏਰੀਏ ਤੇ, ਬਹੁਤ ਵੱਡਾ ਉਹਨਾਂ ਦਾ ਹਿੱਸਾ ਗਾ ਕਿ ਇਸ ਸਰਪੰਚ ਨੂੰ ਸਰਪੰਚ ਨਹੀਂ ਚੱਲਣ ਦਿੱਤਾ ਜਾਂਦਾ। ਮੈਂ ਗੱਲ ਕਰਨੀ ਚਾਹੁੰਦਾ, ਇਹਦੇ ਵਿੱਚੋਂ ਜੋਗਿੰਦਰ ਸਿੰਘ ਪੰਚ, ਸੁਰਜੀਤ ਸਿੰਘ ਪੰਚ, ਮਹਿੰਦਰ ਸਿੰਘ ਪੰਚ, ਹਰਪ੍ਰੀਤ ਕੌਰ ਪੰਚ ਤੇ ਕੁਲਵਿੰਦਰ ਕੌਰ ਪੰਚ, ਇਹਨਾਂ ਨੂੰ ਪੰਜਾਂ ਜਾਣਿਆਂ ਨੂੰ ਸਾਈਡ ਤੇ ਕੱਢ ਲਿਆ ਗਿਆ। ਇਹਨਾਂ ਨੂੰ ਕਿਹਾ ਗਿਆ ਕਿ ਸਾਡਾ ਅਧਿਕਾਰ ਕ ਪੰਚ ਆ ਜਿਹੜਾ ਉਹ ਥੋਪਿਆ ਜਾਵੇ, ਕਿ ਇਹਦੀਆਂ ਪਾਵਰਸ ਨੇ ਜਿਹੜੀਆਂ ਸਰਪੰਚ ਦੀਆਂ ਚੁਣੇ ਹੋਏ ਡੈਮੋਕ੍ਰੇਟ ਵੇ ਦੇ ਨਾਲ, ਜਿਹੜਾ ਸਰਪੰਚ ਆ ਲੋਕਤੰਤਰ ਦੇ ਨਾਲ, ਡੈਮੋਕ੍ਰੇਸੀ ਦੇ ਨਾਲ, ਇਹਦੀਆਂ ਪਾਵਰਾਂ ਨੂੰ ਘਟਾਇਆ ਜਾਵੇ ਤੇ ਫੁੱਲ ਫਲੈਜਡ ਪਾਵਰਾਂ ਸਾਡੇ ਆਮ ਆਦਮੀ ਪਾਰਟੀ ਦੇ ਮੈਂਬਰ ਨੂੰ ਦਿੱਤੀਆਂ ਜਾਣ। ਮੈਂ ਅੱਜ ਜ਼ਰੂਰ ਕਹਿਣਾ ਚਾਹੁੰਦਾ ਪੰਡੋਰੀ ਸਾਹਿਬ ਤੇ ਕੁਲਵੰਤ ਸਿੰਘ ਪੰਡੋਰੀ ਸਾਹਿਬ ਤੇ ਐਮਐਲਏ ਉਗੋਕੇ ਲਾਭ ਉਗੋਕੇ ਸਾਹਿਬ, ਤੁਹਾਡੇ ਓਨਲੀ ਦੋ ਇਅਰਸ ਲੈਫਟ ਆ, ਤੁਹਾਡੇ ਦੋ ਸਾਲ ਲੈਫਟ ਰਹਿ ਗਏ ਨੇ। ਤੁਸੀਂ ਸਿਰਫ ਤਿੰਨ ਸਾਲਾਂ ਦੇ ਵਿੱਚ ਡੱਕਾ ਦੂਹਰਾ ਤੁਸੀਂ ਪੰਜਾਬ ਦੇ ਵਿੱਚ ਨਹੀਂ ਕੀਤਾ। ਪਹਿਲਾਂ ਤੁਸੀਂ ਹਾਈ ਕੋਰਟ ਤੋਂ ਚਪੇੜਾਂ ਖਾਧੀਆਂ ਤੁਹਾਡੀ ਸਰਕਾਰ ਨੇ। ਤੁਸੀਂ ਜਿਹੜੇ ਸਰਪੰਚ ਸੀ ਕਾਂਗਰਸ ਪਾਰਟੀ ਦੇ ਵਿੱਚ ਬਣੇ ਹੋਏ, ਉਹਨਾਂ ਨੂੰ ਤੁਸੀਂ ਕੀ ਕੀਤਾ? ਉਹਨਾਂ ਨੂੰ ਪਹਿਲਾਂ ਹੀ ਉਹਨਾਂ ਉੱਤੇ ਪ੍ਰਬੰਧਕ ਲਾਏ ਗਏ। ਜਦੋਂ ਹਾਈ ਕੋਰਟ ਦਾ ਰੁਖ ਹੋਇਆ ਤਾਂ ਹਾਈ ਕੋਰਟ ਦੇ ਵਿੱਚ ਤੁਹਾਡੇ ਕਰਾਰੀ ਚਪੇੜ ਪਈ ਤੇ ਸਾਡੇ ਸਰਪੰਚ ਬਹਾਲ ਕਰਨੇ ਪਏ। ਫੇਰ ਤੁਸੀਂ ਕੀ ਕੀਤਾ? ਤਾਂ ਸਾਡੇ ਜਿਹੜੀਆਂ ਇਲੈਕਸ਼ਨ ਸੀਗੀਆਂ ਉਹਨੂੰ ਬੜਾ ਲੰਬਾ ਲੇਟ ਕੀਤਾ। ਫਿਰ ਹਾਈ ਕੋਰਟ ਦੀਆਂ ਚਪੇੜਾਂ ਖਾਧੀਆਂ। ਹਾਈ ਕੋਰਟ ਤੋਂ ਜਿਹੜੇ ਚੰਗੇ ਸਾਡੇ ਲਾਇਰ ਸੀ, ਸਾਡੇ ਵਕੀਲ ਸੀ, ਉਹਨੇ ਲੜਾਈ ਲੜੀ, ਕਾਂਗਰਸ ਪਾਰਟੀ ਨੇ ਲੜਾਈ ਲੜੀ ਤੇ ਅਸੀਂ ਚੋਣਾਂ ਕਰਾਉਣ ਦੇ ਵਿੱਚ ਕਾਮਯਾਬ ਹੋਏ। ਚਪੇੜਾਂ ਖਾਧੀਆਂ ਹਾਈ ਕੋਰਟ ਤੋਂ। ਪਰ ਤੁਸੀਂ ਅੱਜ ਵੀ ਜਿਹੜੇ ਆ ਤੁਸੀਂ ਐਮਐਲਏ ਬਣੇ ਹੋਏ ਹੋ, ਮੈਨੂੰ ਨਹੀਂ ਪਤਾ ਤੁਸੀਂ ਕੀ ਡਿਗਰੀਆਂ ਕੀਤੀਆਂ ਨੇ, ਪਤਾ ਨਹੀਂ ਤੁਹਾਨੂੰ ਕਾਹਦੀ ਨੌਲੇਜ ਆ। ਤੁਸੀਂ ਨੇ ਤੁਹਾਨੂੰ ਲੋਕਾਂ ਨੇ ਸੱਤਾ ਦੇਤੀ ਦੋ ਵਾਰੀ। ਇਹ ਲਾਭ ਕੁੱਕੇ ਵਾਲੇ ਦੇ ਪੈਰ ਥੱਲੇ ਬਟੇਰਾ ਆ ਗਿਆ ਪੰਜਾਬੀ ਚ, ਇਧਰੋਂ ਪੰਜਾਬ ਪਡੋਰੀ ਦੇ ਆ ਗਿਆ, ਵੀ ਤੁਸੀਂ ਅੱਜ ਭੁੱਲ ਚੁੱਕੇ ਹੋ। ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਉੱਨੀ ਸੌ ਚੁਰਾਨਵੇਂ ਦਾ ਐਕਟ ਆ ਜਿਹੜਾ ਪੰਚਾਇਤੀ ਰਾਜ ਐਕਟ, ਉਹਦੇ ਥਰੂ ਪੰਚਾਇਤ ਇੱਕ ਫੁੱਲ ਫਲੈਸ਼ਡ ਇੱਕ ਐਮਐਲਏ ਆ, ਆਪਣੇ ਆਪ ਦੇ ਵਿੱਚ ਇੱਕ ਪਾਵਰ ਆ ਗਈ, ਉਹ ਆਪਣੇ ਆਪ ਦੇ ਵਿੱਚ ਉਹ ਇੱਕ ਲੀਡਰ ਨੇ, ਆਪਣੇ ਆਪਣੇ ਚੁਣੇ ਹੋਏ ਨੁਮਾਇੰਦੇ ਨੇ, ਤੁਸੀਂ ਉਹਨਾਂ ਦੇ ਵਿੱਚ ਇੰਟਰਫੇਰੈਂਸ ਨਹੀਂ ਕਰ ਸਕਦੇ। ਪਰ ਤੁਸੀਂ ਡਾਇਰੈਕਟਲੀ ਇਨਡਾਇਰੈਕਟਲੀ ਜਿਹੜੀ ਤੁਸੀਂ ਇੰਟਰਫੇਰੈਂਸ ਕਰਦੇ ਹੋ, ਤੇ ਅੱਜ ਇਹਨਾਂ ਦੇ ਕੋਲੋਂ ਪੰਜ ਮੈਂਬਰ ਤੁਸੀਂ ਖਿਸਕਿਆ ਕੇ ਇਹਨੂੰ ਕਮਜ਼ੋਰ ਕਰਨਾ ਚਾਹੁੰਦੇ ਹੋ ਔਰ ਪਿੰਡ ਦੇ ਵਿੱਚ ਤੁਸੀਂ ਕੰਮ ਨਹੀਂ ਹੋਣ ਦੇ ਰਹੇ। ਅੱਜ ਇੱਥੇ ਪਿੰਡ ਦਾ ਇਕੱਠ ਵੱਡਾ ਹੋਣਾ ਸੀ, ਪਰ ਮੇਰੀਆਂ ਮਾਵਾਂ ਖੜੀਆਂ ਨੇ ਇੱਧਰ ਦੇਖੋ, ਦੂਰੋਂ ਥੋੜਾ ਲਾਈਵ ਦੂਰੋਂ ਕਰੋ, ਸਾਰਾ ਦਿਖਾਓ। ਇੱਧਰ ਮੇਰੀਆਂ ਮਾਵਾਂ ਖੜੀਆਂ ਨੇ, ਭੈਣਾਂ ਖੜੀਆਂ ਨੇ, ਇੱਧਰ ਸਾਡੇ ਸਤਿਕਾਰਯੋਗ ਬਜ਼ੁਰਗ, ਪਿੰਡ ਦੇ ਨੌਜਵਾਨ ਇਸ ਚੁੰਘਾ ਪਿੰਡ ਦੇ ਵਿੱਚ ਖੜੇ ਨੇ। ਕਿਉਂ ਕਿ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਣਾ ਚਾਹੀਦਾ, ਸਾਡੇ ਪਿੰਡ ਦੇ ਵਿੱਚ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਇੱਕ ਚੰਗਾ ਵਿਕਾਸ ਹੋਣਾ ਚਾਹੀਦਾ। ਆਓ ਤੁਹਾਨੂੰ ਤੁਰ ਕੇ ਅਸੀਂ ਦਿਖਾਉਣੇ ਆ। ਹਾਂਜੀ ਵੀ ਇੱਧਰ ਸਾਈਡ ਸਾਰੇ ਇਕੱਠੇ ਹੋ। ਹੁਣ ਤੁਸੀਂ ਇੱਕ ਚੀਜ਼ ਦੇਖੋ ਵੀ ਜਿਹੜਾ ਆਹ ਪਾਈਪਲਾਈਨ ਪਈ ਆ, ਇੱਧਰ ਦਿਖਾਓ, ਇੱਧਰ ਇੱਧਰ ਦਿਖਾਓ, ਆਹ ਪਾਈਪਲਾਈਨ ਪਈ ਆ। ਪੰਚਾਇਤ ਸਰਪੰਚ ਸਾਹਿਬ ਆਓ ਅੱਗੇ ਇੱਧਰ। ਸਾਡਾ ਬਾਈ ਸਰਪੰਚ ਸਿੰਘ ਕਹਿੰਦੇ ਵੀ, ਸਰਪੰਚ ਸਾਹਿਬ ਕਹਿੰਦੇ ਵੀ ਅਸੀਂ ਨੇ ਜਿਹੜੀ ਇਹ ਪਾਈਪਲਾਈਨ ਆ ਗਈ, ਅਸੀਂ ਆਪਣੇ ਮਤਾ ਪਾ ਕੇ ਪਾਈਪਲਾਈਨ ਜਿਹੜੀ ਸੀਵਰੇਜ ਪਾਉਣ ਵਾਸਤੇ ਪਿੰਡ ਦੇ ਵਿਕਾਸ ਵਾਸਤੇ ਪਾਈ, ਮਤਾ ਪਾਇਆ, ਇਹ ਸਾਡੇ ਕੋਲ ਪਾਈਪਾਂ ਆ ਗਈਆਂ ਨੇ। ਚੁਣੇ ਜਿਹੜੇ ਮੈਂਬਰ ਨੇ ਕਹਿੰਦੇ ਵੀ ਆਪਦੀ ਪਾਰਟੀ ਦੀ ਉਹ ਕਹਿੰਦੇ ਵੀ ਕੰਮ ਕਰੋ, ਇਹ ਤੁਸੀਂ ਬਾਬਾ ਤੁਸੀਂ ਇਹ ਕੰਮ ਕਰਵਾਓ, ਤੁਸੀਂ ਇਹਨਾਂ ਇਜਲਾਸ ਬੁਲਾ ਕੇ ਤੇ ਗਰੰਟੀ ਤਰੀਕੇ ਨਾਲ ਲਾਉਣ। ਤੇ ਹੁਣ ਜੇ ਇਹ ਚੀਜ਼ ਨਹੀਂ ਹੋਊਗੀ ਤਾਂ ਪੰਚਾਇਤ ਵੱਲੋਂ ਅਸੀਂ ਨੋਟਿਸ ਕੱਢਾਂਗੇ ਵੀ ਸਰਪੰਚ ਆਪਣੇ ਵੱਲੋਂ ਇੱਕ ਲੈਟਰ ਜਾਰੀ ਕਰੂਗਾ ਮੈਂਬਰਾਂ ਨੂੰ ਕਿ ਵੀ ਮੀਟਿੰਗ ਵਿੱਚ ਇਜਲਾਸ ਵਿੱਚ ਆਓ, ਜੋ ਇਜਲਾਸ ਵਿੱਚ ਨਹੀਂ ਆਉਂਦੇ ਤਾਂ ਕੋਰਮ ਨੂੰ ਪੂਰਾ ਮੰਨਿਆ ਜਾਊਗਾ। ਇਹ ਪੂਰਨ ਤੌਰ ਤੇ ਅਸੀਂ ਇਹਨਾਂ ਦਾ ਦਊਂਗਾ ਕਿ ਮਕੜੀਆਂ ਨੇ ਪੂਰਾ ਪਿੰਡ ਬਾਈ ਜੀ ਜਿੱਤਿਆ ਗਿਆ ਹੈ, ਕਿਸੇ ਗੱਲ ਦਾ ਸਰਪੰਚ ਬਣਿਆ ਤਾਂ ਕਿਸੇ ਗੱਲ ਤੋਂ ਬਣਿਆ। ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆ, ਪੂਰੇ ਪੰਜਾਬ ਵਿੱਚ ਜਗ੍ਹਾ ਤੁਸੀਂ ਸਰੇਆਮ ਸਾਡੇ ਪੰਜਾਬ ਵਿੱਚ ਹੋ ਰਹੀਆਂ, ਸਾਡੀਆਂ ਭੈਣਾਂ ਮਹਿਫੂਜ਼ ਨਹੀਂ ਬਾਜ਼ਾਰ 'ਚ ਹੋਈਆਂ, ਸਰੇਆਮ ਪਈ ਆ, ਸਰੇਆਮ ਗਰਾਊਂਡ ਦੇ ਵਿੱਚ ਸੰਦੀਪ ਪਾਰਟੀ ਦਾ ਸਿੱਧੂ ਮੂਸੇਵਾਲਾ ਤੁਸੀਂ ਉਹਦੇ ਸਾਰੀ ਲੀਕੇਜ ਕਰਕੇ ਸਰੇਆਮ ਦੇ ਵਿੱਚ ਚੌਂਕ ਤੇ ਖੜੇ ਦਸੇ ਨਾਲ ਭਾਂਡਿਆਂ ਨਾਲ ਲੁੱਟ ਜਾ ਰਹੇ। ਤੁਸੀਂ ਕਿਹੜਾ ਬਦਲਾਅ ਲੈ ਕੇ ਆਏ? ਕਿਹੜਾ ਤੁਸੀਂ ਅਹ, ਪੰਜਾਬ ਸਰਕਾਰ ਤਿੰਨ ਸਾਲਾਂ ਵਿੱਚ ਕੀਤਾ ਤੇ ਹੁਣ ਜੇ ਦੋ ਸਾਲ ਤੁਹਾਡੇ ਨੇ ਤੁਸੀਂ ਤੁਹਾਡੇ ਲੁਕਾਏ, ਤੁਸੀਂ ਕਿਉਂ ਨਹੀਂ ਪੰਚ ਕੰਮ ਦੇ ਰਹੇ? ਇਹਨਾਂ ਜੇ ਸਰਪੰਚ ਨੇ, ਸਰਪੰਚ ਕਿਸੇ ਪਾਰਟੀ ਦਾ ਨਹੀਂ ਹੁੰਦਾ। ਅਗਰ ਹੁਣ ਕੰਮ ਕਰਦੇ ਤੇ ਮੰਨਿਆ ਜਾਂਦਾ ਵੀ ਇਹ ਪਾਰਟੀ ਦੇ ਵਿੱਚ ਉਹਦੇ ਵਿੱਚ ਜਾਂਦਾ। ਤਾਂ ਅਸੀਂ ਅੱਜ ਜ਼ਰੂਰ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਲਾਭ ਹੋਣਗੇ ਖਾਸ ਕਰਕੇ ਲਈ ਤੇ ਖਾਸ ਕਰਕੇ ਲੋਹੀਆ ਹਲਕਾ ਦਾ, ਕਿਉਂਕਿ ਬਲਾਕ ਕੋਲੇ ਥੋੜਾ ਪੂਰਨ ਨਹੀਂ ਹੈਗਾ, ਕੱਸੀ ਕੋਲੇ ਹਲਕਾ ਕੋਲੇ ਤਾਂ ਕਰਕੇ ਨੁਕਸਾਨ ਹੋ ਰਿਹਾ। ਤੇ ਮੈਂ ਇਸ ਕਰਕੇ ਦੂਰ ਕਹੂੰਗਾ ਭਰਾਵੋ, ਥੋੜਾ ਜਿਹਾ ਪੈਰ ਪਿੱਛੇ ਖਿੱਚੋ, ਜਲੂਸ ਥੋੜ੍ਹਾ ਇਕੱਲੇ ਇਕੱਲੇ ਪਿੰਡ ਜਾ ਕੇ ਪੂਰਨ ਤੌਰ ਤੇ ਕੱਢਾਂਗੇ ਅਸੀਂ। ਤੇ ਜੇ ਕੰਮ ਹੋਇਆ, ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ, ਚਾਹੇ ਪਾਰਟੀ ਦੇ ਸਾਡੇ ਪੰਜਾਬ ਚੁਣਿਆ ਚੁਣਿਆ ਉਹ ਕਿਹੜੀ ਮਰਜ਼ੀ ਪਾਰਟੀ ਦਾ ਰੱਖ ਰੱਖਦਾ, ਪਰ ਪਿੰਡ ਦਾ ਨੁਮਾਇੰਦਾ ਚੁਣਿਆ ਗਿਆ, ਪਿੰਡ ਵਿੱਚੋਂ ਸਰਪੰਚ ਹੈਗਾ, ਉਹਨੂੰ ਦਾ ਜਾਵੇ।
ਖਾਲਸਾ ਪੰਦਰਾਂ ਅਕਤੂਬਰ ਨੂੰ ਇਲੈਕਸ਼ਨ ਜਿੱਤੀ ਔਰ ਸੱਤ ਮੈਂਬਰ ਸਰਪੰਚ ਸਾਡੇ ਨਾਲ ਮੈਂਬਰ ਸੀਗੇ, ਪੰਜਵਾਂ ਮੈਂ ਸਰਪੰਚ ਮੈਂਬਰ ਸੀ, ਉਹ ਮੈਚ ਇੱਕ ਦੋ ਵੋਟਾਂ ਨਾਲ ਜਿੱਤੇ ਸੀ। ਔਰ ਜਿਹੜੇ ਬੰਦੇ ਆਪਦੇ ਆਪ ਨੂੰ ਸਰਪੰਚ ਸਾਡੀ ਜੇਬ ਸਰਪੰਚ ਸਾਡੇ ਨਾਲ ਸੀ, ਉਹਨਾਂ ਦੇ ਮੈਂਬਰ ਹੀ ਸੀਗੇ। ਉਹਨਾਂ ਖਾਸ ਤੌਰ ਤੇ ਪਿੰਡ ਦੇ ਪਿੰਡ ਦੇ ਕੰਮਾਂ ਦੇ ਛੋਟਾ ਬੁਰਾ ਹੋਇਆ। ਤੁਸੀਂ ਅੱਗੇ ਪਹਿਲਾਂ ਦੇ ਵਿੱਚ ਦਵਾਈ ਦੇ ਖੜੇ ਹੋ। ਸਾਡਾ ਕੰਮ ਔਰ ਆਪਣਾ ਕਰਦੇ ਆ, ਉਹਨਾਂ ਨੇ ਕੰਮ ਸਾਰਾ ਰੋਕਿਆ ਹੋਇਆ। ਕਿੰਨੀ ਕੁ ਤੁਸੀਂ ਸੱਤ ਸੱਤ ਜੀ, ਸੱਤ ਵਾਰ ਉਹਨਾਂ ਨੇ ਸਾਡੀ ਅਣਸੁਣੀ ਸਾਡੀ ਗੱਲ। ਔਰ ਦੂਸਰਾ ਜਿਹੜੇ ਸਾਡੇ ਮੈਂਬਰ ਸੀਗੇ, ਜਿਹੜੇ ਮੈਂਬਰ ਨੇ ਭਗਵੰਤ ਨੂੰ ਹਰਾਇਆ ਆਪਸੀ ਸੀਗਾ, ਔਰ ਉਹਨੂੰ ਲੈ ਕੇ ਘਰ ਲਾਇਆ ਜਾਊਗਾ ਔਰ ਸਾਡੀ ਪਾਰਟੀ ਦਾ ਉਹਨੂੰ ਲਾਲਚ ਦਿੱਤਾ, ਉਹ ਚੱਲ ਗਿਆ ਦੇ ਸਾਨੂੰ ਲੱਖ ਠੀਕ ਲੱਗਿਆ ਗਰੀਬ ਦਾ ਹੋਈ ਉਹਨੇ ਤੌਰ ਤੇ ਵੀ ਬਹੁਤ ਸਾਰੇ ਇਹਨਾਂ ਫਸਲਾਂ ਖਰਾਬ ਹੋ ਜਾਂਦੀਆਂ ਇਸ ਕਰਕੇ ਉਹ ਕਹਿੰਦੇ ਵੀ ਸਾਨੂੰ ਪਹਿਲਾਂ ਅਸੀਂ ਇਸ ਕਰਕੇ।
ਬਾਕੀ ਅਸੀਂ ਇਹਨਾਂ ਇਸ
ਇਹ ਤੱਕ ਪੈਣੀ ਸੀ ਕਿ ਜਿਹੜੀ ਫਸਲ ਆ ਗਈ ਪਾਣੀ ਦਾ ਕਰਕੇ ਸਾਰਾ ਦਾ ਪਾਣੀ
ਤੱਕ ਪੈਣੀ ਸੀ ਸੋਹਣ ਸਿੰਘ ਦੀ। ਪੰਜ ਪਿੰਡ ਦਾ ਪਾਣੀ ਪੈਣਾ, ਇਹ ਘਰਾਂ ਦਾ ਜਿਹੜਾ ਪਾਣੀ ਹੈ ਆਪਦੇ ਖੇਤਾਂ 'ਚ ਪਾ ਰਹੇ ਆ।
ਹਾਂ ਅਸਾਂ ਇਹ ਪਾਣੀ ਆ
ਆਹ ਸਾਰੇ ਆਹ ਕਣਕ ਦੇਖੋ, ਆਹ ਸਾਰੀ ਕਣਕ ਦਾ ਸਾਰਾ ਬੁਰਾ ਹਾਲ ਹੋਇਆ ਪਿਆ। ਇਹ ਦੋ ਸਾਰਿਆਂ ਦੀਆਂ ਮਰੀਆਂ
ਇਹ ਫਸਲ ਜਿਹੜਾ ਨੁਕਸਾਨ ਹੋਇਆ ਪਿਆ ਸਿਰਫ ਠੀਕ
ਪਾਣੀ ਕਰਕੇ।
ਉੱਚੀ ਉੱਚੀ ਬਿਲਕੁਲ। ਕੋਈ
ਇਹਨਾਂ ਨੂੰ।
ਇਹਨਾਂ ਦੀ ਪਰ ਤੁਸੀਂ ਵਿਤਕਰਾ ਡੀਡੀਪੀਓ, ਡੀਸੀ ਤੇ ਸੈਕਟਰੀ ਨੇ, ਬੀਡੀ ਨੇ, ਮੈਂ ਜ਼ਰੂਰ ਕਹਿਣਾ ਕਿ ਬੇਨਤੀ ਕਰੋ, ਇਹ ਕਿਉਂਕਿ ਉੱਨੀ ਸੌ ਪਚਾਨਵੇਂ ਵਿੱਚ ਨਹੀਂ ਕਰ ਸਕਦੇ। ਅਸੀਂ ਇਹਨਾਂ ਨੂੰ ਤੁਹਾਨੂੰ ਅਸੀਂ ਆਪਣੇ ਲੋਕ ਨੇ, ਅਸੀਂ ਤੁਹਾਡੇ